ਆਪਣੇ ਦੁਕਾਨ ਦੇ ਛੱਪੜ ਦੇ ਵਿੱਚ ਸਾਰਾ ਮਿੱਟੀ ਹੁੰਦੀ ਥੱਲੇ ਵੀ ਮਾਰੀ ਪੈਣਾ ਤੇ ਇੱਕ ਮਿੰਟ। ਇੱਕ ਮੇਰੇ ਕੋਲ ਲਿਆ ਕੇ ਟੱਲੀ ਮਾਰੀ। ਆਈ ਸਰਕਾਰੀ ਕਾਲਜ ਹੈ ਦਾਨੇ ਵਾਲੇ ਦੇ ਤੇਰਾਂ ਨੰਬਰ ਵਾਰਡ 'ਚ। ਸਾਰਾ ਜਿਹੜਾ ਕਾਲਜ ਦਾ ਪਾਣੀ ਸਾਡੇ ਮੁਹੱਲੇ ਦੇ ਵਿੱਚ ਵੜ ਜਾਂਦਾ। ਸਾਰੇ ਨੂੰ ਮੱਕੜ ਸਾਹਿਬ ਨੂੰ ਵੀ ਕਿਹਾ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਤੇ ਜਦੋਂ ਮੀਂਹ ਆਉਂਦਾ ਸਾਡੇ ਸਾਰਿਆਂ ਦੇ ਘਰ ਭਰ ਜਾਂਦੇ ਆ।
ਆਹ ਵੇਖੋ ਕੀ ਹਾਲ।
ਆਹ ਦੇਖੋ ਹਾਲ ਕੀ ਹੈ, ਦੇਖੋ। ਹੋਰ ਕੀ ਤਕਲੀਫ ਬਣਾ ਬਹੁਤ।